ਇਹ ਫਿਜ਼ੀਕਲ ਪਰੇਨਟ ਹੈ ਤੁਡੇ ਮਾਨਸਿਕ ਵਿਕਾਸ ਦਾ ਵੀ ਹੈ। ਕਾਡੀ ਮੋਰਲ स्पोर्ट ਦਾ ਆਰਗੇਨਾਈਜ਼ਰ ਹੈ। ਕਿਉਂਕਿ ਟਕੀਆਂ ਲਈ ਸਭ ਤੋਂ ਵੱਧ ਜੁਡੋ ਦੀ ਲੋੜ ਹੈ। ਜੁਡੋ ਤੁਹਾਡਾ ਮੋਰਲ ਅਪ ਕਰਦੀ ਹੈ। ਜੁਡੋ ਤੁਹਾਡੇ ਸਰੀਰਕ ਵਿਕਾਸ ਦਾ ਇੱਕ ਜਰੀ ਹੈ। ਜੁਡੋ ਤੁਹਾਡੀਆਂ ਮੁਸੀਬਤਾਂ ਨਾਲ ਲੜਨ ਦਾ ਜਰੀ ਹੈ। ਮੈਂ ਇਸ ਗੱਲ ਦੀ ਆਸ ਕਰਦਾ ਕਿ ਤੁਹਾਡੇ ਮਾਪੇ ਤੁਹਾਨੂੰ ਜਦੋਂ ਤੁਸੀਂ ਵੱਡੇ ਹੋਵੋ ਉਹ ਤੁਹਾਨੂੰ ਦਾਜ ਦੇ ਸਕਣਾਂ ਦੇ ਸਕਣ ਉਹ ਇੱਕ ਗੱਲ ਵੱਖਰੀ ਹੈ ਪਰ ਤੁਹਾਡੇ ਕੋਲੇ ਇੰਨੀ ਕਾਬਲੀਅਤ ਹੋਣੀ ਚਾਹੀਦੀ ਹੈ ਕਿ ਤੁਸੀਂ ਹਰ ਟੰਗ ਦੇ ਨਾਲ ਹਰ ਮੁਸੀਬਤ ਨਾਲ ਲੜ ਸਕੋ। ਇੱਕ ਲੜਕੀ ਸੀ ਬ੍ਰਿਟਨ ਬਲੇਸ਼ ਵੋਗਲ ਉਹਦੀ ਸਟਰਗਲ ਦੀ ਕਹਾਣੀ ਸਾਰੇ ਸੰਸਾਰ ਤੋਂ ਸਭ ਤੋਂ ਪੜੀ ਗਈ ਕਿ 100 ਗ੍ਰਾਮ ਵੇਟ ਪਿੱਛੇ ਉਹ ਬਾਹਰ ਕੱਢੀ ਗਈ ਪਰ ਜਦੋਂ ਉਹ ਦੇਸ਼ ਪਰਤੀ ਤਾਂ 120 ਕਿਲੋਮੀਟਰ ਦਾ ਜਿਹੜਾ ਅਸਤਫਲਾ ਸੀ ਚੱਲ ਰਿਹਾ ਔਰ ਏਅਰਪੋਰਟੋਂ ਚੱਲੀ ਰਾਤ ਦੇ 2 ਵਜੇ ਆਪਣੇ ਪਿੰਡ ਨੂੰ ਹਾਂ ਹਾਂ ਦੇ ਉੱਤੇ ਉਹਨੂੰ ਨੋਟਾਂ ਦੇ ਨਾਲ ਮੈਟ੍ਰਿਕ ਦੇ ਨਾਲ ਉਹ ਸੋਚ ਤੇ ਤਿਆਰ ਨਹੀਂ ਉਹਨੇ ਆਪਣੇ ਲੜਕੇ ਦੀ ਇੱਜ਼ਤ ਬਚਾਉਣ ਦੇ ਵਾਸਤੇ ਵੀ ਲੜਾਈ ਲੜੀ ਤੇ ਆਪਣੀ ਦੀ ਇੱਜ਼ਤ ਵੀ ਮੇਰਾ ਨਾਮ ਮਾਨੀਆ ਹੈ ਮੈਂ ਬਟਾਰਾ ਜੂໂດ ਸੈਂਟਰ ਤੋਂ ਪਲੇਅਰ ਹਾਂ ਮੈਂ ਨੈਸ਼ਨਲ ਲੈਵਲ ਤੱਕ ਗਈ ਦੀਆ ਤੇ ਫਿਰ ਸਕੂਲ ਸਟੇਜ ਤੇ ਟ੍ਰਾਇਲ ਵੀ ਨਾਈ ਦੀਆਂ ਜੂໂດ ਮੈਂ ਬਹੁਤ ਯੰਗ ਏਜ ਜੀ ਸ਼ੁਰੂ ਕਰਦੀ ਹੂੰ ਬਹੁਤ ਬੈਨੀਫਿਟਸ ਹੈ ਗਰਲਸ ਆਸੇ ਸਪੈਸ਼ਲੀ ਅ জব ਵਾਸਤੇ ਜੋਬੀ ਬਹੁਤ ਵਧੀਆ ਮੇਜਨ ਦੀਆ ਹੈ ਦਾ ਆਰਮੀ ਚ ਜਾਣਾ ਹੈ ਪੁਲਿਸ ਜਾਣਾ ਹੈ ਮੇਜਿੰਗ ਗਿਆ ਰਿਹਾ ਹੈ ਮੈਂ ਮੈਚ ਆਵਾਂਗੇ ਕਿ ਮਤਲਬ ਸ਼ੁਰੂਦਾਨ ਜੁਰੂ ਸ਼ੁਰੂਦਾਨ ਨੇ ਸੈਲਫ ਮੈਚ ਹਾਸਲੇ ਬਹੁਤ ਵਧੀਆ ਹੈ ਅੱਜ ਇੱਥੇ ਸਿੱਖਿਆ ਵਿਭਾਗ ਵੱਲੋਂ ਅੰਡਰ 14 ਦੇ ਜਿਹੜੇ ਟ੍ਰਾਇਲ ਕਰਾਏ ਜਾ ਰਹੇ ਨੇ ਉਹਦਾ ਅਸੀਂ ਜਿਸਟਿਕ ਜੂਡੋ ਕਾ ਬੈਨੀਫੀਟ ਸਰਟੀਫੀਕੇਟ ਵੱਲੋਂ ਸਵਾਗਤ ਕਰਦੇ ਹਾਂ ਜਿਹੜੀ ਇੱਥੋਂ ਟੀਮ ਜਿਹੜੀ ਸਿਲੈਕਟ ਹੋਣੀ ਹੈ ਇਹ ਅਗਲੇ ਮਹੀਨੇ 17 ਤਰੀਕ ਤੋਂ ਲੈ ਕੇ 21 ਤਰੀਕ ਤੱਕ ਤਰਨ ਕਰਨ ਵਿਖੇ ਖੇਡਣ ਜਾਏਗੀ ਉਮੀਦ ਕਰਦੇ ਆ ਕਿ ਜਿਹੜਾ ਸਾਡੇ ਲੜਕੀਆਂ ਨੇ ਇਹ ਵੀ ਜਿੱਦਾਂ ਲੜਕੇ ਵਧੀਆ ਨਤੀਜੇ ਕੱਢਦੇ ਨੇ ਨਤੀਜੇ ਕੱਢਣਗੇ ਸਾਡੇ ਕੋਲ ਬਹੁਤ ਵਧੀਆ ਸੈਂਟਰ ਜਿਹੜੇ ਕੁਸ਼ ਗੁਰਦਾਸਪੁਰ ਚ ਨੇ ਬਟਾਲੇ ਚ ਨੇ ਹੋਰ ਥਾਂ ਤੇ ਵੀ ਲੜਕੀਆਂ ਦੇ ਖੇਤਰ ਦੇ ਵਿੱਚ ਗੁਰਦਾਸਪੁਰ ਦੇ ਲੋਕ ਜਿਹੜੇ ਨੇ ਉਹ ਹੁਣ ਚੇਤਨ ਹੋ ਰਹੇ ਨੇ ਮੈਂ ਇਸ ਸੋਸ਼ਲ ਮੀਡੀਆ ਦੇ ਮਾਧਮ ਰਾਹੀਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਬੱਚਿਆਂ ਦੇ ਦੀ ਸਟਰੋਂਗ ਬਣਾਉਣ ਲਈ ਜੂਡੋ ਇੱਕ ਬਹੁਤ ਵੱਡਾ ਜਰੀਆ ਹੈ ਕਿਉਂਕਿ ਜੂਡੋ ਮਾਰਸ਼ਲ ਆਰਟ ਹੈ ਜਿਹੜੀ ਆਤਮ ਰੱਖਿਆ ਦੀ ਖੇਡ ਹੈ ਜਿਹਦੇ ਰਾਹੀਂ ਬੱਚੇ ਜਿਹੜੇ ਨੇ ਆਪਣੀ ਰਾਖੀ ਆਪ ਕਰ ਸਕਦੇ ਨੇ ਜਿਵੇਂ ਕਿ ਸਮਾਜ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਵਾਪਰ ਰਹੀਆਂ ਨੇ ਜੇ ਲੜਕੀਆਂ ਨੂੰ ਜੂਡੋ ਜਾਂ ਕਾਰਾਟੇ ਆਉਂਦੀ ਹੋਊਗੀ ਤਾਂ ਘਟੋ ਘਟ ਉਹ ਆਪਣੇ ਢੰਗ ਨਾਲ ਆਪਣੀ ਇਛਿਤ ਜਿਹੜੀ ਹੈ ਉਹਨੂੰ ਬਚਾ ਸਕਦੇ ਨੇ ਤੇ ਉਹਨਾਂ ਜਾਬਰਾਂ ਦਾ ਉਹਨਾਂ ਗਲਤਾਂ ਸੁਣਾ ਦਾ ਮੂੰਹ ਮੋੜ ਸਕਦੀਆਂ ਨੇ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਜਿੱਥੇ ਤੁਸੀਂ ਬੱਚਿਆਂ ਨੂੰ ਡਾਕਟਰ ਇੰਜੀਨੀਅਰ ਜਾਂ ਹੋਰ ਬਣਾਉਣਾ ਚਾਹੁੰਦੇ ਹੋ ਪਰ ਉਹਦੇ ਨਾਲ ਨਾਲ ਬੱਚੇ ਇਹਨੂੰ ਇੱਕ ਸ਼ਕਤੀਸ਼ਾਲੀ ਉਹਨੂੰ ਸਿਹਤਮੰਦ ਬਣਾਉਣ ਦਾ ਵੀ ਯਤਨਲਾ ਕਰਨਾ ਚਾਹੁੰਦਾ ਹੈ ਅੱਜ ਹੋ ਕੀ ਰਿਹਾ ਹੈ ਕਿ ਲੜਕੀਆਂ ਦੇ ਨਾਲ ਘਰ ਦੇ ਵਿੱਚ ਜੰਮਣ ਤੋਂ ਲੈ ਕੇ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ